ਆਖਰਕਾਰ ਟਰੰਪ ਨੇ ਜੋ ਕਿਹਾ ਸੀਗਾ, ਉਹ ਕਰ ਵਿਖਾਇਆ। ਗੈਰ ਕਾਨੂੰਨੀ ਜਿਹੜੇ ਅਮਰੀਕਾ ਦੇ ਵਿੱਚ ਲੋਕ ਰਹਿ ਰਹੇ ਆ, ਉਹਨਾਂ ਨੂੰ ਉਹਨਾਂ ਨੇ ਵਾਪਸ ਮੋੜ ਦਿੱਤਾ ਤੇ ਅੱਜ ਪਹਿਲਾ ਜਹਾਜ਼, ਉਹ ਵੀ ਉਹਨਾਂ ਦੀ ਏਅਰ ਫੋਰਸ ਦਾ, ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕੀਤਾ। 205 ਭਾਰਤੀ ਨਾਗਰਿਕ ਉਹਦੇ ਵਿੱਚ ਸਵਾਰ ਹੈ, ਜਿਨ੍ਹਾਂ ਚੋਂ 30 ਲੋਕ ਜਿਹੜੇ ਆ, 30 ਨੌਜਵਾਨ ਮੁੰਡੇ ਜਿਹੜੇ ਆ, ਉਹ ਪੰਜਾਬ ਦੇ ਨਾਲ ਸੰਬੰਧਿਤ ਆ, ਦੋ ਚੰਡੀਗੜ੍ਹ ਦੇ ਆ, 33 ਹਰਿਆਣੇ ਦੇ ਆ। ਇਸੇ ਤਰ੍ਹਾਂ ਗੁਜਰਾਤ, ਯੂਪੀ, ਸਾਰੇ ਭਾਰਤ ਦੇ ਸੂਬਿਆਂ ਦੇ ਜਿਹੜੇ ਨੌਜਵਾਨ ਮੁੰਡੇ ਆ, ਉਹ ਵਾਪਸ ਆ ਚੁੱਕੇ ਆ। ਤੇ ਡੱਲਾ ਸਾਹਿਬ ਤੋਂ ਜਾਣਦੇ ਆ ਵੀ ਇੱਕ ਤੇ ਹੈ ਟਰੰਪ ਦੀ ਸਖਤੀ ਤੇ ਦੂਜਾ ਹੁਣ ਇਹਨਾਂ ਬੱਚਿਆਂ ਦਾ, ਇਹਨਾਂ ਨੌਜਵਾਨਾਂ ਦਾ ਕੀ ਭਵਿੱਖ ਆ, ਕਿਉਂਕਿ ਸਾਰਿਆਂ ਨੂੰ ਪਤਾ ਵੀ ਜਿਹੜੇ ਲੋਕ ਡੰਕੀ ਲਾ ਕੇ ਜਾਂਦੇ ਆ, 50-60 ਲੱਖ ਰੁਪਈਆ ਖਰਚਦੇ ਆ। ਸੋ ਡੱਲਾ ਸਾਹਿਬ ਤੋਂ ਜਾਣਦੇ ਆ। ਡੱਲਾ ਸਾਹਿਬ, ਆਖਰਕਾਰ ਇਹ ਜਹਾਜ਼ ਜਿਹੜਾ ਉਹ ਅੰਮ੍ਰਿਤਸਰ ਲੈਂਡ ਕਰ ਚੁੱਕਾ ਤੇ ਪੁਲਿਸ ਵੀ ਪੂਰੀ ਮੁਸਤੈਦ ਆ, ਉਹਨਾਂ ਨੇ ਲਿਸਟ ਵੀ ਬਣਾ ਲਈ ਹੈ।
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਵੀ ਵਾਪਸ ਆ ਰਹੇ ਨੇ, ਉਹਨਾਂ ਨਾਲ ਹਮਦਰਦੀ ਹੈ ਕਿ ਉਹਨਾਂ ਦੇ ਲੱਖਾਂ ਰੁਪਏ ਬਰਬਾਦ ਹੋਏ। ਪਰ ਇਹ ਗੱਲ ਸਬਕ ਲੈਣ ਵਾਲੀ ਹੈ ਕਿ ਜਦੋਂ ਇਹ ਸਾਡੇ ਇੰਨੇ ਮੁੰਡੇ ਜਾਂ ਸਿਆਣੀ ਉਮਰ ਦੇ ਲੋਕ ਮੁੜੇ ਨੇ, ਜਿਹਦੇ ਵਿੱਚ 30 ਤੋਂ ਜ਼ਿਆਦਾ ਪੰਜਾਬ ਦੇ ਨੇ, 33 ਕੁ ਹਰਿਆਣਾ ਦੇ ਨੇ, ਗੁਜਰਾਤ ਦੇ ਵੀ ਨੇ। ਇਹ ਰੋਗ ਇਕੱਲੇ ਪੰਜਾਬ ਤੱਕ ਨਹੀਂ ਫੈਲਿਆ। ਪੰਜਾਬ ਨੂੰ ਬਦਨਾਮ ਜ਼ਿਆਦਾ ਕੀਤਾ ਜਾਂਦਾ ਹੈ ਕਿ ਪੰਜਾਬ ਵਾਲੇ ਡੌਂਕੀਆਂ ਮਾਰਦੇ ਨੇ। ਆਹ ਤੁਸੀਂ ਦੇਖੋ ਨਾ, ਗੁਜਰਾਤੀ ਵੀ ਡੌਂਕੀਆਂ ਮਾਰੀ ਜਾਂਦੇ ਨੇ, ਆਹ ਹਰਿਆਣੇ ਵਾਲੇ ਵੀ ਡੌਂਕੀਆਂ ਮਾਰੀ ਜਾਂਦੇ ਨੇ। ਭਾਵੇਂ ਨਸ਼ਾ ਹੈ, ਭਾਵੇਂ ਗੈਂਗਸਟਰਵਾਦ ਹੈ, ਪੰਜਾਬ ਨੂੰ ਹਮੇਸ਼ਾ ਬਦਨਾਮ ਕੀਤਾ ਜਾਂਦਾ ਹੈ। ਅੱਜ ਇੱਕ ਗੱਲ ਤਾਂ ਸਾਫ਼ ਹੋ ਗਈ ਵੀ ਇਕੱਲੇ ਪੰਜਾਬੀ ਬਦਨਾਮ ਨਹੀਂ ਹੋਣੇ ਚਾਹੀਦੇ। ਹਰਿਆਣਵੀ, ਗੁਜਰਾਤੀ, ਭਾਵ ਸਾਡੇ ਭਾਰਤੀ ਨਾਗਰਿਕ ਲਗਭਗ ਸਾਰਿਆਂ ਦਾ ਚਾਲ ਚੱਲਣ ਇਸ ਮਾਮਲੇ ਦੇ ਵਿੱਚ ਸ਼ੱਕੀ ਹੈ। ਇਕੱਲੇ ਪੰਜਾਬ ਦਾ ਨਾਂ ਲੈ ਕੇ ਹੁਣ ਜਦੋਂ ਸਾਡੇ ਲੋਕ ਫਸੇ ਸੀ, ਜਦੋਂ ਯੁੱਧ ਲੱਗਿਆ ਸੀ ਯੂਕਰੇਨ ਦਾ ਤੇ ਰਸ਼ੀਆ ਦਾ, ਉਦੋਂ ਵੀ ਸਾਡੇ ਸਾਹਮਣੇ ਇਹ ਗੱਲ ਆਈ ਸੀ ਕਿ ਜਿਹੜੇ ਬਚਾ ਕੇ ਲਿਆਂਦੇ ਗਏ ਸੀ ਉੱਥੋਂ, ਪੰਜਾਬੀ ਤਾਂ ਬਹੁਤ ਘੱਟ ਸੀ, ਦੂਸਰੇ ਸੂਬਿਆਂ ਦੇ ਲੋਕ ਜ਼ਿਆਦਾ ਫਸੇ ਸੀ ਉੱਥੇ। ਪੜ੍ਹਾਈ ਲਈ ਦੂਜੇ ਸੂਬਿਆਂ ਤੋਂ ਵੀ ਜਾ ਰਹੇ ਨੇ, ਇਕੱਲੇ ਪੰਜਾਬ ਲਈ ਨਹੀਂ ਜਾ ਰਹੇ। ਹੁਣ ਇਹ ਗੱਲ ਡੌਂਕੀ ਦੀ ਹੈ, ਸਾਨੂੰ ਸਾਰਿਆਂ ਨੂੰ ਸਬਕ ਲੈਣ ਦੀ ਲੋੜ ਹੈ। ਇਹ ਡੋਨਲਡ ਟਰੰਪ ਨੇ ਚੰਗਾ ਫੈਸਲਾ ਕੀਤਾ। ਇਹਦੇ ਨਾਲ ਲੱਖਾਂ ਪੰਜਾਬੀ ਭਵਿੱਖ 'ਚ ਪੈਸਾ ਬਰਬਾਦ ਨਹੀਂ ਕਰਨਗੇ ਡੌਂਕੀਆਂ ਤੇ, ਗੈਰ ਕਾਨੂੰਨੀ ਤਰੀਕੇ ਨਾਲ ਬਾਹਰ ਨਹੀਂ ਜਾਣਗੇ। ਜਿਹੜੇ ਆ ਪੰਜਾਬ 'ਚ 30-33 ਆਏ ਆ, ਮੈਂ ਤਾਂ ਕਹੂੰਗਾ ਕਿ ਪੰਜਾਬ ਦੀ ਸਰਕਾਰ ਇਹਨਾਂ ਨੂੰ ਆਪਣੇ ਮਹਿਮਾਨ ਬਣਾ ਲੇ ਤੇ ਬੱਸ 'ਚ ਬਿਠਾ ਕੇ ਇਹਨਾਂ ਸਾਰਿਆਂ ਨੂੰ ਪੰਜਾਬ ਦਾ ਗੇੜਾ ਇਹਨਾਂ ਦਾ ਲਵਾਵੇ। ਜਿਵੇਂ ਭਗਵੰਤ ਮਾਨ ਰੋਡ ਸ਼ੋਅ ਕੱਢਦਾ ਹੈ ਨਾ, ਇਹ ਸਾਰਿਆਂ ਦੀ ਸਹਿਮਤੀ ਲੈ ਕੇ ਇੱਕ ਰੋਡ ਸ਼ੋਅ ਕੱਢਿਆ ਜਾਵੇ ਇਹਨਾਂ ਦੇ ਨਾਲ, ਤਾਂ ਕਿ ਇਹ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਦੱਸਣ ਵੀ ਇਹ ਕਿਵੇਂ ਬਰਬਾਦ ਹੋਏ ਨੇ ਤੇ ਅੱਜ ਮੁੜ ਕੇ ਆਏ ਨੇ, ਤਾਂ ਕਿ ਬਾਕੀ ਪੰਜਾਬ ਦੇ ਜਿਹੜੇ ਸਾਡੇ ਮੁੰਡੇ ਕੁੜੀਆਂ ਨੇ, ਉਹ ਡੌਂਕੀਆਂ ਦੇ ਚੱਕਰ 'ਚ ਬਰਬਾਦ ਨਾ ਹੋਣ। ਇਹ ਮਾੜੀ ਗੱਲ ਹੈ ਔਰ ਸਾਡੇ ਭੇਡ ਚਾਲ ਵੀ ਹੈ। ਲੋਕਾਂ ਨੂੰ ਪਤਾ ਹੈ ਕਿ ਡੌਂਕੀ ਮਾਰਨਾ ਗੈਰ ਕਾਨੂੰਨੀ ਹੈ, ਫਿਰ ਵੀ ਸਾਡੇ ਲੋਕ ਹਟਦੇ ਨਹੀਂ, ਏਜੰਟਾਂ ਨੂੰ ਦੋਸ਼ ਦਿੰਦੇ ਆ, ਏਜੰਟਾਂ ਨੂੰ ਪੈਸੇ ਫੜਾ ਦਿੰਦੇ ਆ, ਤੈਅ ਕਰ ਲੈਂਦੇ ਆ ਵੀ ਬਾਕੀ ਪੈਸੇ ਜਦੋਂ ਪਹੁੰਚ ਹੋ ਗਈ ਫੇਰ ਦੇਵਾਂਗੇ। ਸੋ ਇਕੱਲੇ ਏਜੰਟ ਨਹੀਂ ਦੋਸ਼ੀ, ਇਹ ਸਾਡੇ ਲੋਕ ਵੀ ਦੋਸ਼ੀ ਨੇ। ਇਹਨਾਂ ਨੂੰ ਸਭ ਕੁਝ ਪਤਾ ਕਿ ਅਸੀਂ ਡੌਂਕੀ ਮਾਰ ਕੇ ਗੈਰ ਕਾਨੂੰਨੀ ਤਰੀਕੇ ਨਾਲ Canada ਜਾਣਾ ਹੈ। ਹਮਦਰਦੀ ਜ਼ਰੂਰ ਹੈ ਕਿ ਇਹਨਾਂ ਦੇ ਪਰਿਵਾਰਾਂ ਦੇ ਪੈਸੇ ਬਰਬਾਦ ਹੋਏ ਹੋਣਗੇ। ਇਹਨਾਂ ਨੇ ਤਾਂ ਚਲੋ ਆਪਣੀ ਜ਼ਿੰਦਗੀ 'ਚ ਜੋ ਕੀਤਾ ਹੈ ਉਹ ਕੀਤਾ ਹੀ ਹੈ, ਪਰ ਬਾਕੀਆਂ ਨੂੰ ਹੁਣ ਸਬਕ ਲੈਣ ਦੀ ਲੋੜ ਹੈ ਵੀ ਆਪਾਂ ਮਾੜੇ ਤਰੀਕੇ ਨਾਲ ਨਾ ਅਮਰੀਕਾ ਜਾਣਾ ਹੈ, ਨਾ ਦੁਬਈ, ਨਾ ਯੂਕੇ, ਨਾ Canada. ਮਾੜੇ ਤਰੀਕੇ ਨਾਲ, ਗਲਤ ਤਰੀਕੇ ਨਾਲ ਆਪਾਂ ਜਾਣਾ ਹੀ ਨਹੀਂ। ਆਪਾਂ ਅਗਰ ਜਾਣਾ ਹੈ, ਸਹੀ ਤਰੀਕੇ ਨਾਲ ਜਾਓ। ਜੇ ਤੁਸੀਂ ਪੜ੍ਹਨ ਜਾਣਾ ਹੈ, ਜੀ ਸਦਕੇ ਜਾਓ, ਜੇ ਤੁਹਾਡਾ ਪਰਿਵਾਰ ਤੁਹਾਡੀ ਪੜ੍ਹਾਈ ਦਾ ਖਰਚਾ ਅਫੋਰਡ ਕਰਦਾ ਹੈ। ਐਵੇਂ ਜ਼ਮੀਨਾਂ ਵੇਚ ਕੇ, ਕਰਜ਼ੇ ਕੁਰਜ਼ੇ ਲੈ ਕੇ ਆੜ੍ਹਤੀਏ ਤੋਂ ਬਾਹਰ ਨਾ ਜਾਓ। ਹਾਂ, ਨੌਜਵਾਨ ਆਪਣੇ ਦਮ ਤੇ ਬੈਂਕਾਂ ਤੋਂ ਕਰਜ਼ਾ ਲੈ ਸਕਦੇ ਨੇ, ਉਹ ਠੀਕ ਹੈ, ਉਹ ਲੋਨ ਤੁਸੀਂ Study ਲੋਨ ਲਓ ਬੈਂਕਾਂ ਤੋਂ, ਪਰ ਗਲਤ ਤਰੀਕੇ ਨਾਲ ਨਾ ਜਾਓ। ਔਰ ਇਹਦੇ ਨਾਲ ਸਾਨੂੰ ਸਬਕ ਮਿਲੂਗਾ। ਮੈਂ ਤਾਂ ਕਹਿੰਦਾ ਕਿ ਡੋਨਲਡ ਟਰੰਪ ਨੇ ਉਪਕਾਰ ਕਰਤਾ ਅੱਜ ਇੰਡੀਆ ਤੇ। ਅੱਜ ਲੋਕਾਂ ਨੂੰ ਪਤਾ ਲੱਗ ਗਿਆ ਵੀ ਭਾਈ ਅਮਰੀਕਾ ਮੋੜ ਵੀ ਦਿੰਦਾ। ਔਰ ਇਹ ਵੀ ਗੱਲ ਹੈ, ਇਹ ਤਾਂ 205 ਭੇਜੇ ਆ ਨਾ ਜਹਾਜ਼ 'ਚ, 5, 7, 10 ਹਜ਼ਾਰ ਜਦ ਤੱਕ ਅਮਰੀਕਾ ਨਹੀਂ ਭੇਜਦਾ, ਇਹ ਫਰਕ ਨਹੀਂ ਪੈਣਾ। ਇਹ ਤਾਂ ਦਾਲ 'ਚ ਲੂਣ ਦੀ ਚੁਟਕੀ ਨਾਲੋਂ ਵੀ ਘੱਟ ਹੈ। ਸੋ ਇਸ ਕਰਕੇ ਜੇ ਡੋਨਲਡ ਟਰੰਪ ਸਾਹਿਬ ਭਲਾ ਕਰਨਾ ਹੈ ਪੰਜਾਬ ਦਾ ਜਾਂ ਇੰਡੀਆ ਦਾ, ਤੇ ਫਿਰ ਜਿੰਨੇ 5, 7, 8, 10 ਹਜ਼ਾਰ ਆ, ਸਾਰੇ ਮੋੜ ਦਿਓ।
ਅੱਛਾ ਡੱਲਾ ਸਾਹਿਬ, ਇਹਦੇ 'ਚ ਨਾ ਇੱਕ ਅਹਿਮ ਗੱਲ ਹੋਰ ਸਾਹਮਣੇ ਆਈ ਹੈ, ਉਹ ਇਹ ਹੈ ਵੀ ਕੁਝ ਲੋਕ ਉਹ ਵੀ ਆ ਜਿਨ੍ਹਾਂ ਨੇ Tourist ਵੀਜ਼ਾ ਲਵਾ ਲਿਆ। ਅਮਰੀਕਾ ਦਾ 10 ਸਾਲ ਦਾ Tourist ਵੀਜ਼ਾ ਲੱਗਦਾ, 6 ਮਹੀਨੇ ਦੀ ਐਂਟਰੀ ਮਿਲਦੀ ਹੈ। ਇਹ ਲੀਗਲ ਵੇ ਦੇ ਨਾਲ ਗਏ, ਫਿਰ ਉੱਥੇ ਜਾ ਕੇ ਇਹਨਾਂ ਦਾ ਮਨ ਬਦਲ ਗਿਆ ਬਈ ਹੁਣ ਅਸੀਂ ਇੱਥੇ ਹੀ ਰਹਿੰਦੇ ਆ, ਕੰਮ ਕਰਦੇ ਆ। ਉਹ ਲੋਕ ਵੀ ਵਾਪਸ ਭੇਜੇ ਆ। ਇਹਦੇ ਨਾਲ ਇਦਾਂ ਵੀ ਹੋ ਸਕਦਾ ਡੱਲਾ ਸਾਹਿਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਾਨੂੰਨੀ ਤੌਰ ਤੇ ਵੀਜ਼ਾ ਮਿਲਦਾ, ਉਹਦੇ 'ਚ ਵੀ ਸਖਤੀ ਹੋ ਜਾਵੇ?
ਨਹੀਂ, ਦੇਖੋ, ਅਮਰੀਕਾ ਦਾ ਵੀਜ਼ਾ ਲੈਣਾ ਅੱਜਕੱਲ੍ਹ ਆਸਾਨ ਨਹੀਂ। ਅਮਰੀਕਾ ਦਾ ਵੀਜ਼ਾ ਬਹੁਤ ਔਖਾ ਹੋ ਗਿਆ। Tourist ਵੀਜ਼ਾ ਵੀ ਉਹ ਬਹੁਤ ਸੋਚ ਸਮਝ ਕੇ ਦਿੰਦੇ ਨੇ, ਕਿਉਂਕਿ ਭਰੋਸੇਯੋਗਤਾ ਗਵਾ ਲਈ। ਜਿਹੜੇ ਮਾੜੇ ਤਰੀਕੇ ਨਾਲ ਲੋਕ ਜਾਂਦੇ ਨੇ ਵੀ ਤੁਸੀਂ Tourist ਵੀਜ਼ਾ ਤੇ ਗਏ ਹੋ ਤੇ ਉੱਥੇ ਜਾ ਕੇ ਤੁਸੀਂ ਇਲੀਗਲ ਹੋ ਜਾਂਦੇ ਹੋ, ਇਹ ਪੁਰਾਣੇ ਸਮੇਂ ਦੀਆਂ ਗੱਲਾਂ ਰਹਿ ਗਈਆਂ। ਪਹਿਲੀ ਤਾਂ ਗੱਲ ਇਹ ਹੈ ਕਿ ਜੇ ਤੁਹਾਡੇ 'ਚ ਹੁਨਰ ਹੈ, ਤੁਹਾਡੇ 'ਚ ਹਿੰਮਤ ਹੈ, ਤੁਸੀਂ ਇੰਡੀਆ 'ਚ ਵੀ ਤਰੱਕੀ ਕਰ ਸਕਦੇ ਹੋ। ਇੰਡੀਆ ਸਾਰਾ ਭੁੱਖਾ ਥੋੜ੍ਹੀ ਮਰ ਰਿਹਾ ਜੀ, ਲੋਕ ਸੁੱਖੀ ਸਾਂਦੀ ਆਪਣਾ ਜੀਵਨ ਵੀ ਗੁਜ਼ਾਰ ਰਹੇ ਨੇ। ਤੁਸੀਂ ਇੰਡੀਆ ਦੇ ਕਿਸੇ ਸੂਬੇ ਚਲੇ ਜਾਓ। ਆਹ ਧਰਮਿੰਦਰ ਵਰਗੇ ਆ, ਇੱਥੋਂ ਬੰਬੇ ਗਏ, ਉੱਥੇ ਜਾ ਕੇ ਫਿਲਮਾਂ ਦੇ ਸਟਾਰ ਬਣ ਗਏ, ਤੇ ਸਾਡੇ ਮੁੰਡੇ ਨਹੀਂ ਧਰਮਿੰਦਰ ਬਣ ਸਕਦੇ ਜੀ ਅੱਜ ਦੇ? ਤੁਸੀਂ ਅਮਰੀਕਾ ਜਾਓ, ਤੁਸੀਂ ਬੰਬੇ ਜਾਓ, ਤੁਸੀਂ ਗੁਜਰਾਤ ਜਾਓ, ਕੰਮ ਕਰੋ, ਬੰਗਲੌਰ ਜਾਓ, ਪੜ੍ਹ ਲਿਖ ਕੇ ਦਿੱਲੀ ਜਾਓ। ਲੋਕ ਜਿੱਥੇ ਮਰਜ਼ੀ ਇੰਡੀਆ 'ਚ ਜਾ ਕੇ ਕੰਮ ਕਰ ਸਕਦੇ ਨੇ, ਤੁਸੀਂ ਸਾਊਥ ਚਲੇ ਜਾਓ। ਗੱਲ ਇਹ ਆ ਵੀ ਲੋਕਾਂ ਨੂੰ ਇਹ ਲੱਗਦਾ ਵੀ ਅਮਰੀਕਾ ਜਾ ਕੇ ਹੀ ਸਾਡੀ ਜ਼ਿੰਦਗੀ ਸੁਖਾਲੀ ਹੈ। ਫਿਰ ਸਾਡੇ ਲੋਕ ਭੇਡ ਚਾਲ 'ਚ ਵੀ ਨੇ ਵੀ ਸਾਡੀ ਮਾਸੀ ਉੱਥੇ ਗਈ ਸੀ ਜੀ, ਸਾਡਾ ਮਾਸੜ ਵੀ ਉੱਥੇ ਹੈ ਜੀ, ਤੇ ਸਾਡੇ ਭੂਆ ਦਾ ਮੁੰਡਾ ਗਿਆ ਸੀ ਜੀ। ਜੇ ਇਹ ਸੋਚ ਕੇ ਆਪਾਂ ਆਪਣੇ ਪੈਸੇ ਬਰਬਾਦ ਕਰਨੇ ਆ, ਉਹ ਤਾਂ ਕੋਈ ਰੋਕ ਹੀ ਨਹੀਂ ਸਕਦਾ ਨਾ ਜੀ। ਉਹ ਤਾਂ ਤੁਸੀਂ ਇੱਥੇ ਭਾਵੇਂ ਜੂਏ 'ਚ ਕਰ ਲਓ, ਭਾਵੇਂ ਤੁਸੀਂ ਡੌਂਕੀ ਲਾ ਲਓ, ਗੱਲ ਇੱਕੋ ਹੀ ਹੈ। ਸੋ ਮੈਂ ਜੂਏ ਦਾ ਵੀ ਸਮਰਥਨ ਨਹੀਂ ਕਰਦਾ। ਪੈਸੇ ਨੂੰ ਆਪਣੇ ਨੂੰ ਬੈਂਕਾਂ 'ਚ ਸਾਂਭ ਕੇ ਰੱਖੋ, ਚਾਰ ਪੈਸੇ ਨੂੰ, ਜ਼ਮੀਨ ਜਾਇਦਾਦ ਨਾ ਵੇਚੋ। ਇੱਕ ਨੰਬਰ ਦੇ ਜੋ ਮਰਜ਼ੀ ਕਰਨ ਜਾਓ। ਮੈਂ ਬੱਚੇ ਬਾਹਰ ਪੜ੍ਹਨ ਜਾਂਦੇ ਨੇ, ਮੈਂ ਹਮਾਇਤ ਕਰਦਾ ਬੱਚਿਆਂ ਨੂੰ ਜ਼ਰੂਰ। ਅਗਰ ਉਹ ਬਾਹਰ ਜਾ ਕੇ ਪੜ੍ਹਨਾ ਚਾਹੁੰਦੇ ਨੇ, ਅਗਰ ਉਹ ਸਮਰੱਥ ਨੇ, ਅਗਰ ਉਹਨਾਂ ਕੋਲ ਇੰਨਾ ਪੈਸਾ ਹੈ ਕਿ ਉਹ ਬਾਹਰ ਜਾ ਕੇ ਪੜ੍ਹ ਸਕਦੇ ਨੇ, ਬਾਹਰ ਜਾ ਕੇ ਪੜ੍ਹਨ। ਜਿਹਦਾ ਚਾਅ ਹੈ, ਆਪਾਂ ਇਕੱਲੇ ਲੀਡਰਾਂ ਦੇ ਬੱਚੇ ਥੋੜ੍ਹੀ ਬਾਹਰ ਜਾ ਕੇ ਪੜ੍ਹਨ। ਹੈਂ ਜੀ, ਸਾਡੇ ਸ਼ਹੀਦ ਊਧਮ ਸਿੰਘ ਬਾਹਰ ਪੜ੍ਹਿਆ, ਸਾਡੇ ਮਹਾਤਮਾ ਗਾਂਧੀ ਬੈਰਿਸਟਰ ਬਣੇ, ਇਹ ਕਰਤਾਰ ਸਿੰਘ ਸਰਾਭਾ ਬਾਹਰ, ਇਹ ਸਾਰੇ ਲੋਕ ਬਾਹਰ ਪੜ੍ਹੇ ਨੇ ਨਾ। ਹੁਣ ਇਕੱਲੇ ਸਾਡੇ ਲੀਡਰਾਂ ਦੇ ਬੱਚੇ ਬਾਹਰ ਪੜ੍ਹਨ, ਇਹ ਵੀ ਨਹੀਂ ਸਹੀ। ਹਾਂ, ਪਰ ਤੁਸੀਂ ਸਹੀ ਤਰੀਕੇ ਨਾਲ ਪੜ੍ਹਨ ਜਾਓ। ਤੁਸੀਂ ਜੁਗਾੜ ਲਾ ਕੇ Canada ਵੀ ਜਾਓਗੇ, ਆਹ ਦੇਖ ਲਓ Canada 'ਚ ਤੱਪੜ ਰੁਲੇ ਪਏ ਨੇ। ਸੋ Canada ਮੈਨੂੰ ਲੱਗਦਾ ਟਰੂਡੋ ਨੇ ਵੀ ਮੋੜਨੇ ਆ ਹਜੇ, ਉਹ ਵੀ ਮੋੜੂਗਾ। ਸੋ ਇਸ ਕਰਕੇ ਇਲੀਗਲ ਤਰੀਕਾ ਤਾਂ ਛੱਡ ਹੀ ਦਿਓ ਨਾ ਜੀ, ਜੈਨੂਅਨ ਤਰੀਕੇ ਨਾਲ ਜਾਣਾ ਜਾਓ, ਨਹੀਂ ਤਾਂ ਘਰੇ ਆਪਣੇ ਖੇਤੀ ਕਰੋ, ਕੰਮ ਧੰਦਾ ਸਿੱਖੋ, ਕਾਰਪੈਂਟਰੀ ਸਿੱਖੋ, ਹੱਥੀਂ ਕੰਮ ਸਿੱਖੋ, ਹੁਨਰ ਸਿੱਖੋ, ਟਾਈਪ ਸਿੱਖ ਲਓ ਕਚਹਿਰੀ 'ਚ, ਜਿੰਨੀ ਮਰਜ਼ੀ ਉੱਥੇ ਤੁਸੀਂ ਜਾ ਕੇ ਕੰਮ ਕਰ ਲਓ।
ਡੱਲਾ ਸਾਹਿਬ, ਹੁਣ ਜਿੱਦਾਂ ਪੁਲਿਸ ਇਹਨਾਂ ਦੀ ਪੂਰੀ ਲਿਸਟ ਬਣਾ ਰਹੀ ਹੈ, ਕੀ ਜਿਹੜੇ ਏਜੰਟਸ ਆ ਜਿਨ੍ਹਾਂ ਨੂੰ ਇਹਨਾਂ ਨੇ 40, 45 ਲੱਖ, 60 ਲੱਖ ਦਿੱਤਾ ਹੋਊਗਾ, ਉਹਨਾਂ ਤੇ ਵੀ ਕਾਰਵਾਈ ਹੋਊਗੀ?
ਨਹੀਂ, ਉਹਨਾਂ ਤੇ ਹੋਣੀ ਚਾਹੀਦੀ ਹੈ। ਦੇਖੋ, ਮੈਂ ਤਾਂ ਇਹ ਕਹੂੰਗਾ ਕਿ ਜਿੰਨੇ ਵੀ ਏਜੰਟ ਗੈਰ ਕਾਨੂੰਨੀ ਕੰਮ ਕਰਦੇ ਨੇ, ਉਹਨਾਂ ਦੀਆਂ ਤਾਂ ਜ਼ਮੀਨ ਜਾਇਦਾਦਾਂ ਅਟੈਚ ਕਰ ਲੈਣੀਆਂ ਚਾਹੀਦੀਆਂ ਨੇ। ਐਵੇਂ ਇਕੱਲਾ ਪਰਚਾ ਪੁਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਭੇਜ ਦਿੰਦੇ ਆ, ਮੁੜ ਕੇ ਜ਼ਮਾਨਤਾਂ ਹੋ ਜਾਂਦੀਆਂ ਨੇ। ਤੇ ਤੁਸੀਂ ਦੇਖੋ, ਅੱਜ ਤੱਕ 84 ਦੇ ਮਾਮਲੇ ਨਹੀਂ ਨਿਬੜੇ ਤੇ ਏਜੰਟਾਂ ਦੇ ਮਾਮਲੇ ਕਿੱਥੇ ਨਿਬੜਨੇ ਨੇ? ਇਸ ਕਰਕੇ ਜਿਹੜੇ ਏਜੰਟ ਪਹਿਲੀ ਨਜ਼ਰ 'ਚ ਦੋਸ਼ੀ ਲੱਗਣ ਇਸ ਤਰ੍ਹਾਂ ਦੇ ਮਾਮਲੇ 'ਚ, ਜਿੱਥੇ ਉਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਡੋਂਕੀ ਡੂੰਕੀ ਲਵਾਈ ਹੈ, ਤੇ ਉਹਨਾਂ ਦੀਆਂ ਜ਼ਮੀਨ ਜਾਇਦਾਦਾਂ ਜ਼ਬਤ ਕਰਕੇ ਸਰਕਾਰੀ ਖਜ਼ਾਨੇ 'ਚ ਪਾ ਲੈਣੀਆਂ ਚਾਹੀਦੀਆਂ ਨੇ। ਜਿਹੜੇ ਲੋਕਾਂ ਨੂੰ ਹਸਪਤਾਲਾਂ 'ਚ ਇਲਾਜ ਦੀ ਲੋੜ ਹੈ, ਪੈਸੇ ਦੀ ਕਮੀ ਹੈ, ਉੱਥੇ ਉਹਨਾਂ ਦੀਆਂ ਪ੍ਰਾਪਰਟੀਆਂ ਵੇਚ ਕੇ ਪੈਸੇ ਦਿਓ।
ਪਰ ਡੱਲਾ ਸਾਹਿਬ, ਏਜੰਟ ਇਹ ਵੀ ਤੇ ਕਹਿ ਸਕਦੇ ਆ ਨਾ ਵੀ ਅਸੀਂ ਕਿਹੜਾ ਇਸ਼ਤਿਹਾਰ ਦਿੰਦੇ ਆ, ਇਹ ਲੋਕ ਤੇ ਸਾਡੇ ਤੱਕ ਆਪ ਹੀ ਪਹੁੰਚ ਕਰਦੇ ਆ।
ਦੇਖੋ, ਉਹਦੇ 'ਚ ਦੋਨੇ ਲੋਕ ਦੋਸ਼ੀ ਨੇ ਨਾ। ਏਜੰਟ ਵੀ ਦੋਸ਼ੀ ਨੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਡੋਂਕੀ ਲਵਾਉਂਦੇ ਨੇ। ਜੇ ਕੋਈ ਤੁਹਾਨੂੰ ਕਤਲ ਕਰਨ ਲਈ ਕਹੂਗਾ, ਤੁਸੀਂ ਖੁਸ਼ੀ-ਖੁਸ਼ੀ ਕਤਲ ਕਰ ਦਿਓਗੇ ਵੀ ਮੈਨੂੰ ਤਾਂ ਜੀ ਇਹਨਾਂ ਨੇ ਕਿਹਾ ਕਤਲ ਕਰ ਦਿਓ ਤੇ ਮੈਂ ਕਤਲ ਕਰਤਾ ਜੀ? ਨਾ। ਅਗਰ ਕੋਈ ਵਿਅਕਤੀ ਏਜੰਟ ਨੂੰ ਵੀ ਕਹਿੰਦਾ ਵੀ ਮੈਨੂੰ 2 ਨੰਬਰ 'ਚ ਭੇਜ, ਤੇ ਜੇ ਏਜੰਟ ਭੇਜਦਾ ਹੈ ਤੇ ਤਾਂ ਹੀ ਸਰਕਟ ਪੂਰਾ ਹੋਊਗਾ ਨਾ। ਏਜੰਟ ਨਾ ਭੇਜਣ। ਇੱਕ ਨੰਬਰ ਦੇ ਏਜੰਟ ਬਹੁਤ ਨੇ, ਚੰਗੇ ਚੰਗੇ ਏਜੰਟ ਕੰਪਨੀਆਂ ਹੈਗੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ। ਅਸਲ 'ਚ ਕੀ ਹੈ ਨਾ ਜੀ, ਸਾਡੇ ਲੋਕ ਲੱਭ ਲੈਂਦੇ ਨੇ ਵੀ ਭਾਈ ਅਸੀਂ 2 ਨੰਬਰ 'ਚ ਜਾਣਾ ਹੈ, ਸਾਡੇ ਕੋਲੇ ਕਾਗਜ਼ ਹੈ ਨਹੀਂ ਤੇ ਅਸੀਂ ਬੰਦਾ ਲੱਭੀਏ 2 ਨੰਬਰ ਵਾਲਾ, ਤੇ 2 ਨੰਬਰ ਵਾਲੇ ਬੰਦੇ ਵੀ ਹੈਗੇ ਜਿਹੜੇ ਭੇਜਦੇ ਆ। ਇਸ ਕਰਕੇ ਸਰਕਟ ਪੂਰਾ ਹੁੰਦਾ ਤੇ ਬੱਤੀ ਆਉਂਦੀ ਹੈ। ਇਸ ਕਰਕੇ ਜਿਹੜੇ ਲੋਕ ਇਹ ਡੌਂਕੀਆਂ ਲਾ ਕੇ ਗਏ ਨੇ, ਇਹ ਜਿੰਨੇ ਏਜੰਟਾਂ ਦੇ ਥਰੂ ਗਏ ਨੇ, ਉਹ ਏਜੰਟ 2 ਨੰਬਰ ਦੇ ਹੀ ਹੈ ਨਾ, ਤਾਂ ਹੀ ਉਹਨਾਂ ਨੇ ਇਹਨਾਂ ਨੂੰ ਭੇਜਿਆ। ਸੋ ਸਿੱਧਾ ਇਹਨਾਂ ਨੇ ਜਹਾਜ਼ 'ਚ ਤਾਂ ਚੜ੍ਹ ਨਹੀਂ ਗਏ ਇਹ ਜਲੰਧਰ ਤੋਂ, ਇਹ ਦਿੱਲੀ ਗਏ, ਏਜੰਟ ਨੇ ਇਹਨਾਂ ਦੇ ਪਾਸਪੋਰਟ ਲਏ, ਵੀਜ਼ੇ ਲਵਾਏ।
ਜੀ, ਦੁਬਈ ਜਾਂਦੇ ਆ, ਫਿਰ ਉਹ ਮੈਕਸੀਕੋ ਜਾਂਦੇ,
ਦੁਬਈ ਜਾਂਦੇ, ਫਿਰ ਮੈਕਸੀਕੋ ਜਾਂਦੇ, ਫਿਰ ਉੱਥੇ ਟ੍ਰੇਨਿੰਗ ਇਹਨਾਂ ਨੂੰ ਕਹਿੰਦੇ, ਵੀਡੀਓ ਵੂਡੀਓ ਦਿਖਾਉਂਦੇ ਆ ਵੀ ਕੰਧ ਕਿਵੇਂ ਟੱਪਣੀ ਹੈ। ਤੇ ਡੋਨਲਡ ਟਰੰਪ ਨੇ ਜਿਹੜਾ ਮੈਕਸੀਕੋ ਤੇ Canada ਤੇ ਟੈਕਸ ਟੁਕਸ ਵਧਾਉਣ ਦੀ ਗੱਲ ਕੀਤੀ ਹੈ, ਇਸੇ ਕਰਕੇ ਕੀਤੀ ਹੈ। ਤੁਸੀਂ Canada ਤੋਂ ਦੇਖੋ ਨਾ, ਸਾਡੇ ਬੱਚੇ Canada ਪੜ੍ਹਨ ਗਏ, ਉੱਥੇ ਜਾ ਕੇ ਕਹਿੰਦੇ ਜੀ ਸਾਨੂੰ ਇੰਡੀਆ 'ਚ ਖਤਰਾ ਹੈ, ਅਸੀਂ ਅਮਰੀਕਾ ਚਲੇ ਗਏ। ਔਰ ਡੋਨਲਡ ਟਰੰਪ ਨੂੰ ਔਰ ਪੂਰੀ ਦੁਨੀਆ ਨੂੰ, ਭਾਵੇਂ Canada ਹੈ, ਇਹ ਬੇਵਕੂਫ ਬਣਾਉਂਦੇ ਨੇ। ਤੁਸੀਂ ਦੱਸੋ, ਜਿਹੜਾ ਵਿਅਕਤੀ ਹੈ ਚਿੱਠੀ ਲੈ ਜਾਂਦਾ ਇੱਥੋਂ ਸਿਮਰਨਜੀਤ ਸਿੰਘ ਮਾਨ ਦੀ ਵੀ ਜੀ ਸਾਨੂੰ ਇੰਡੀਆ 'ਚ ਖਤਰਾ ਹੈ, ਕਾਹਦਾ ਤੁਹਾਨੂੰ ਇੰਡੀਆ 'ਚ ਖਤਰਾ ਹੈ ਜੀ?
ਔਰ ਇਹ ਡੋਨਲਡ ਟਰੰਪ ਨੂੰ ਵੀ ਪਤਾ ਵੀ ਇਹ ਝੂਠੀਆਂ, ਇਹ ਟਰੂਡੋ ਨੂੰ ਵੀ ਪਤਾ ਵੀ ਇਹ ਝੂਠੀਆਂ ਗੱਲਾਂ ਨੇ। ਔਰ ਇਸੇ ਕਰਕੇ ਸਾਡੇ ਲੋਕ ਬਰਬਾਦ ਹੋਏ ਆ ਨਾ, ਜਿਹੜੇ ਝੂਠੀਆਂ ਚਿੱਠੀਆਂ ਲੈ ਕੇ ਗਏ ਆ ਵੀ ਸਾਨੂੰ ਖਤਰਾ ਹੈ, ਉਹ ਉੱਥੇ ਹੁਣ ਰੋਟੀ ਖਾਣ ਨੂੰ ਲਾਲੇ ਪਏ ਹੋਏ ਆ ਉਹਨਾਂ ਦੇ। ਹਾਂ, ਜੇ ਕੋਈ ਮਾੜਾ ਮੋਟਾ ਕਿਸੇ ਦਾ ਕੰਮ ਸਵਰ ਗਿਆ, ਆਪਾਂ ਉਹਨਾਂ ਨੂੰ ਉਦਾਹਰਨ ਮੰਨ ਲਈਏ। ਹੁਣ ਜੇ ਕੋਈ ਚੋਰ ਬੰਦਾ ਅਮੀਰ ਹੋ ਗਿਆ ਤੇ ਆਪਾਂ ਉਹਨੂੰ ਉਦਾਹਰਨ ਮੰਨ ਲਈਏ ਵੀ ਦੇਖੋ ਜੀ, ਚੋਰ ਬੰਦਾ ਅਮੀਰ ਹੋ ਗਿਆ ਤੇ ਆਪਾਂ ਚੋਰੀ ਹੀ ਕਰਨੀ ਹੈ, ਫਿਰ ਉਹ ਤਾਂ ਮਾੜੀ ਗੱਲ ਹੈ ਨਾ ਜੀ।
ਜੀ ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵਿਸ਼ੇ ਦੇ ਉੱਤੇ ਆਪਣੀ ਰਾਏ ਰੱਖੀ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।